ਪਰ ਇੱਕ
ਵਾਹਿਗੁਰੂ।
ਆ ਇਧਰੋਂ।
ਲਓ ਜੀ, ਬਹੁਤ ਸਵਾਦ। ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਜੀ ਆਇਆਂ ਨੂੰ। ਅੱਜ ਜਿਹੜਾ ਮੌਸਮ ਬਹੁਤ ਵਧੀਆ ਹੋਇਆ ਪਿਆ, ਅੱਜ ਬਾਰਿਸ਼ ਪੈ ਰਹੀ ਹੈ, ਰਾਤ ਦੀ ਬਾਰਿਸ਼ ਹੋ ਰਹੀ ਹੈ ਅੱਠ ਵਜੇ ਦੀ, ਸਾਰੀ ਰਾਤ ਬਾਰਿਸ਼ ਪੈਂਦੀ ਰਹੀ। ਅੱਜ ਦਾ ਤੁਹਾਨੂੰ ਮੌਸਮ ਦਿਖਾਉਂਦੇ ਹਾਂ, ਬਹੁਤ ਚੰਗਾ। ਸੋ ਅੱਜ ਬਾਰਿਸ਼ ਹੋ ਰਹੀ ਹੈ, ਅੱਜ ਕੋਈ ਵਧੀਆ ਜਿਹੀ ਚੀਜ਼ ਬਣਾਵਾਂਗੇ, ਬਣੇ ਰਹੋ ਸਾਡੇ ਨਾਲ। ਵਿਚਾਰ ਚੱਲ ਰਹੀ ਹੈ, ਅਜੇ ਮੀਟਿੰਗ ਚੱਲ ਰਹੀ ਹੈ ਵੀ ਕੀ ਬਣਾਉਣਾ। ਬਾਰਿਸ਼ ਹਟੇ ਥੋੜੀ ਜੀ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੀ ਬਣਾਉਂਦੇ ਹਾਂ। ਹਾਂ ਬਈ, ਬਾਰਿਸ਼ ਕਿੱਦਾਂ ਮਹਿਸੂਸ ਹੋ ਰਿਹਾ? ਬਹੁਤ ਵਧੀਆ ਲੱਗ ਰਿਹਾ। ਸੋ ਦੋਸਤੋ, ਉੱਪਰ ਖੜ ਕੇ ਸਾਰਾ ਨਜ਼ਾਰਾ ਬਹੁਤ ਵਧੀਆ ਦਿਸਦਾ ਉੱਪਰੋਂ। ਦੋਸਤੋ, ਰਾਤ ਦਾ ਮੀਂਹ ਪੈ ਰਿਹਾ ਤੇ ਗੱਡੀ ਦੇਖੋ ਚਮਕ ਗਈ, ਸਾਫ਼-ਸਾਫ਼ ਹੋ ਗਈ, ਬਿਲਕੁਲ ਨਵੀਂ ਲੁੱਕ ਹੋ ਗਈ ਗੱਡੀ ਦੀ। ਰਾਤ ਦੀ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ। ਆ ਸਾਡੇ ਪਿੰਡ ਦਾ ਨਜ਼ਾਰਾ। ਸਮਰ ਭਿੱਜ ਗਿਆ ਤੂੰ ਜਾਣਾ, ਤੂੰ ਇੱਧਰ ਆ ਜਾ।
ਮਜ਼ਾ ਆਉਂਦਾ।
ਦੋਸਤੋ, ਇੱਧਰੋਂ ਸਾਰਾ ਭਰ ਗਿਆ, ਖੁੱਲ੍ਹਾ ਇਲਾਕਾ ਸੀ ਜਿਹੜਾ, ਬਰਾਨੀਆਂ ਸੀ ਸਾਰੀਆਂ ਭਰ ਗਈਆਂ। ਰਾਤ ਦਾ ਮੀਂਹ ਪਈ ਜਾਂਦਾ ਨਾ, ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ। ਦੋਸਤੋ, ਕੱਲ ਬਹੁਤ ਗਰਮੀ ਸੀ, ਬੜੀ ਜ਼ਿਆਦਾ ਗਰਮੀ ਸੀ ਕੱਲ, ਤੇ ਅੱਜ ਪੂਰੀ ਠੰਡ ਹੋਈ ਪਈ ਹੈ। ਪਰਮੇਸ਼ਰ ਦੇ ਰੰਗ ਆ ਦੇਖੋ, ਬੜੀ ਠੰਡ ਅੱਜ, ਮੌਸਮ ਬਦਲ ਗਿਆ, ਚੇਂਜ ਹੋ ਗਿਆ ਰਾਤ ਰਾਤ 'ਚ। ਮੀਂਹ ਪੈਂਦੇ ਚ ਹੂੰਟੇ ਲੈ ਰਿਹਾ ਸਮਰ। ਸੋ ਦੋਸਤੋ, ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ। ਸਰਬੱਤ ਵੀ ਆ ਗਈ,
ਸਰਬੱਤਮੈਨ ਸਿੰਘ।
ਸਰਬੱਤ ਆ ਗਿਆ।
ਮੈਂ ਦੇਖਤੇ ਛੋਟੀ ਛੋਟੀ ਮੱਛੀਆਂ ਲੈ ਕੇ ਆਵਾਂਗੇ, ਇਹਦੇ ਵਿੱਚ ਛੱਡ ਦਾਂਗੇ।
ਛੋਟੀਆਂ ਛੋਟੀਆਂ ਮਛਲੀਆਂ ਇਹਦੇ ਵਿੱਚ ਛੱਡਣੀਆਂ।
ਹਾਂ।
ਆਹ ਤਾਂ ਪਾਣੀ ਥੋੜਾ ਜਿਹਾ ਪੁੱਤਰ। ਸਰਬੱਤ ਤੁਹਾਨੂੰ ਹੁਣ ਐਡ ਕਰਕੇ ਦਿਖਾਊਗੀ। ਚਾਹ ਦੀ ਐਡ ਕਿਵੇਂ ਆਉਂਦੀ ਹੁੰਦੀ ਹੈ?
ਅੱਛੇ ਦੀਆਂ ਬੂੰਦਾਂ ਨੂੰ ਰੁਕਣਾ ਸਿਖਾਉਂਦੇ ਆ, ਬਾਰਿਸ਼ ਨੂੰ ਚੈਨ ਦਾ ਸੁਭਾਅ ਸਿਖਾਉਂਦੇ ਆ।
ਹਾਂ ਹੂੰ
ਮਾਤਾ।
ਵਾਹ ਤਾਜ, ਹਾਂ ਤਾਜ ਦੀ ਮਸ਼ਹੂਰੀ ਆਉਂਦੀ ਹੁੰਦੀ ਹੈ ਨਾ, ਤੈਨੂੰ ਤਾਂ ਯਾਦ ਆ ਨਾ। ਵਾਹ ਤਾਜ। ਸੋ ਬਾਰਿਸ਼ ਪੈ ਰਹੀ ਹੈ, ਬਾਰਿਸ਼ ਦੇ ਵਿੱਚ ਪਰ ਆਨੰਦ ਲੈਂਦੇ ਹੋਏ। ਸਰਬੱਤ ਤੂੰ ਵੀ ਸਟੇਜ ਤੇ ਚੜ ਜਾ।
ਕਰਦਾ ਹੁੰਦਾ।
ਸਰਬੱਤ ਸਟੇਜ।
ਮੈਨੂੰ ਮੈਨੂੰ ਗਾਣਾ ਨਹੀਂ ਆਉਂਦਾ ਤੂੰ।
ਉਹਨੂੰ ਤੇ ਆਖਣੇ ਬੜਾ ਕਨਾ ਅੜ ਕੇ ਜਿਹੜਾ ਮਾਰਿਆ ਵੀਂਦ ਨੇ ਅੜ ਗਏ ਅਸੀਂ ਅੱਖੀਆਂ ਦਾ ਪਤਾ।
ਹਾਂ, ਉਹ ਟ੍ਰੈਂਡਿੰਗ।
ਟ੍ਰੈਂਡਿੰਗ ਚੱਲਦਾ ਗਾਣਾ।
ਗੁਰੂ ਗੁਰੂ ਕੈਸੇ ਹੈ? ਇਧਰ ਆ, ਇੱਥੇ ਆ, ਇੱਥੇ।
ਆਹੋ, ਅੱਜ ਤਾਂ ਅੱਜ ਤਾਂ ਮੁੰਡਾ ਖੁਸ਼ ਹੈ।
ਗੁਰੂ, ਬਾਰਿਸ਼ ਪੈ ਰਹੀ ਹੈ ਅੱਜ। ਕੌਣ ਮੁੰਡਾ ਖੁਸ਼ ਅੱਜ?
ਗੁਰੂ।
ਮੁੰਡਾ ਆ ਕੇ।
ਗੁਰੂ ਖੁਸ਼ ਅੱਜ। ਗੁਰੂ ਕੀ ਕਹਿਣਾ ਚਾਹੇਗਾ ਪਬਲਿਕ ਨੂੰ ਗੁਰੂ? ਦੋਸਤੋ, ਸਾਰਿਆਂ ਨੇ ਵਿਚਾਰ ਕਰ ਲਈ, ਅੱਜ ਮੀਂਹ ਪੈ ਰਿਹਾ, ਅੱਜ ਮਾਲਪੂੜੇ ਬਣਨਗੇ ਤੇ ਬਣਨਗੇ ਵੀ ਬਾਹਰ ਹੀ, ਤੇ ਉਹਦੇ ਵਾਸਤੇ ਅਸੀਂ ਕੋਈ ਮੀਂਹ ਦੇ ਬਚਾਅ ਵਾਸਤੇ ਕੋਈ ਪ੍ਰਬੰਧ ਕਰਦੇ ਹਾਂ। ਹੁਣ ਮੀਂਹ ਪੈ ਰਿਹਾ, ਸਮਰ ਸਰਬੱਤ ਘਰੇ ਅੱਜ ਸਕੂਲ ਦੀ ਛੁੱਟੀ ਹੈ, ਕਿਉਂਕਿ ਜ਼ਿਲ੍ਹਾ ਕਲੈਕਟਰ ਦੇ ਆਦੇਸ਼ ਸੀ ਵੀ ਅੱਜ ਸਾਰੇ ਸਕੂਲਾਂ ਦੀ ਛੁੱਟੀ ਹੈ, ਇਸ ਕਰਕੇ ਅੱਜ ਮਾਲਪੂੜੇ ਬਣਾਉਣੇ ਆ।
ਐ ਮੈਂ ਤੈਨੂੰ
ਨਾ ਨਾ ਨਾ, ਆਏ ਆਇਓ ਉੱਤੋਂ ਮੰਜੇ ਲਾ ਕੇ ਤੇ ਉਹ ਕਰੀਏ, ਉਹ ਮੀਂਹ ਮੀਂਹ ਦਾ ਬਚਾਅ ਕਰੀਏ। ਫਿਰ ਮੰਮੀ ਮੰਮੀ ਬਣਾ ਕੇ ਦੇਊਗੀ।
ਏ ਆ ਛਕਾ।
ਨਾ ਆਜੋ ਆਜੋ ਚਲੀਏ।
ਚਲੋ।
ਜੇ ਖਾਣੇ ਆ ਮਾਲ ਪੂੜੇ ਤੇ ਫੇਰ ਕਰਨੀ ਪਊ ਮਿਹਨਤ।
ਲੈ ਬਾਈ, ਇੱਧਰ ਹੁਣ ਜੁਗਾੜ ਹੋ ਰਿਹਾ, ਸਮਝ ਨਹੀਂ ਲੱਗ।
ਇੱਧਰ ਵੀ ਮੰਜਾ ਲਾਇਆ, ਦੂਜਾ ਵੀ ਚੱਕ ਲੈਣਾ ਨਹੀਂ ਤਾਂ
ਪਾਪਾ ਜੀ, ਗੱਡੀ ਦੇ ਵਿੱਚ
ਇਹ ਥੱਲੇ ਥੱਲੇ ਲਾ। ਲਓ ਜੀ, ਇਹ ਕੀ ਤਿਆਰ ਹੋ ਰਿਹਾ ਮੀ?
ਪੂੜਿਆਂ ਦਾ ਆਟਾ।
ਪੂੜਿਆਂ ਦਾ ਆਟਾ ਤਿਆਰ ਹੋ ਗਿਆ। ਆ ਇਹ 'ਚ ਘਿਓ ਆ, ਆ ਗੁੜ।
ਹਾਂ,
ਤੇ ਗੁੜ ਚ ਕਿ- ਘਿਓ ਚ ਬਣਾਉਣੇ ਕਿ ਤੇਲ ਚ? ਘਿਓ ਚ ਬਣਾਈਏ ਮੈਂ ਤਾਂ ਕਹਿੰਦਾ, ਦੇਸੀ ਘਿਓ ਚ।
ਘਿਓ ਚ ਬਣਾ। ਹੂੰ।
ਵਾਸਤੇ ਕੀ ਕੁਛ ਚਾਹੀਦਾ ਹੋਰ?
ਇਹਦੇ ਵਾਸਤੇ ਹੁਣ ਪੱਤਾ ਚਾਹੀਦਾ,
ਕਾਹਦਾ?
ਭਾਵੇਂ ਤੂਤ ਦਾ ਹੋਵੇ, ਭਾਵੇਂ ਬੋਹੜ ਦਾ ਹੋਵੇ।
ਚਲੋ ਜੀ, ਬੋਹੜ ਦਾ ਪੱਤਾ ਲੈ ਕੇ ਆਉਨੇ ਆ। ਸਮਰ ਚਲੀਏ।
ਹਾਂਜੀ, ਚਲੋ।
ਤੇ ਦੋਸਤੋ, ਤਿਆਰ ਆ ਸਾਡਾ ਦੇਸੀ ਰਸੋਈ। ਦੇਸੀ ਰਸੋਈ ਤਿਆਰ ਆ, ਇੱਥੇ ਬਣਾਵਾਂਗੇ ਹੁਣ। ਇੱਥੇ ਬੈਠ ਕੇ ਜਮਾਂ ਨਹੀਂ ਮੀਂਹ ਆਉਂਦਾ, ਉੱਪਰ ਉੱਪਰ ਹੀ ਹੈ ਮੀਂਹ ਬਸ। ਹੁਣ ਇੱਥੇ ਬਣਨਗੇ। ਵਧੀਆ ਤਿਆਰ ਹੋ ਗਿਆ ਸਿਸਟਮ, ਨਾਲੇ ਇੰਜੋਏ ਹੋ ਗਿਆ ਮੀਂਹ 'ਚ।
ਚੁੰਡੀ ਤਾਂ ਨਹੀਂ
ਰਾਤ ਨੇ ਕੀ ਖੋਜ ਕਰਤੀ ਨਵੀਂ? ਦਿਖਾ, ਦਿਖਾਈ ਕੀ ਕੀਤਾ, ਕੀ ਬਣਾਇਆ, ਦਿਖਾ ਦੇ ਦੇ।
ਤੇ ਤੇ ਕੱਟ ਕੱਟ ਕੇ बनाते।
ਆ ਗਈ ਡੈਣ, ਵੱਡੇ ਵੱਡੇ ਹੱਥਾਂ ਵਾਲੀ, ਨਹੁੰ ਵਾਲੀ।
ਵਾਓ।
ਧੋ ਲਈ ਅੰਮੀ ਸਾਬਣ ਨਾਲ ਇਹਨੂੰ?
ਧੋਨੀ ਹੈ।
इंग्लिश में बताते हैं।
ਸਾਬਣ ਨਾਲ ਧੋਣੇ ਹਨਾ।
आपको इंग्लिश।
ਅਗਸਤ ਦੇ ਮਹੀਨੇ ਚ ਅੱਗ ਸੇਕ ਰਿਹਾ ਸਮਰ। ਲਓ ਜੀ, ਖੀਰ ਤਿਆਰ ਹੋ ਗਈ, ਬਸ ਪੰਜ ਸੱਤ ਮਿੰਟ ਲੱਗਣੇ ਹੋਰ। ਉਸ ਤੋਂ ਬਾਅਦ ਬਈ ਮਾਲਪੂੜੇ ਵਾਲਾ ਬੰਦਾ ਆ ਗਿਆ, ਤਿਆਰ ਹੈ। ਮੰਮੀ, ਮਾਲਪੂੜੇ ਵਾਲਾ ਬੰਦਾ ਤਿਆਰ ਹੈ ਨਾ? ਆ ਖਾਣ ਵਾਲੀ ਬੰਦੇ ਆਸੇ-ਪਾਸੇ ਫਿਰਦੇ ਆ, ਵੇਖ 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 ਵੇਖ, ਖਾਣ ਵਾਲੀ ਸ਼ਿਕਾਰੀ ਵੇਖ ਕਿਵੇਂ ਜਾਲੀਆਂ ਵੇ
ਨਾਲ ਆਣਾ।
ਮੈਂ ਤਾਂ ਜੇਲ੍ਹ ਵੀ ਹੂੰ।
ਜਾਲੀਆਂ ਵਿੱਚ ਦੀ ਦੇਖਦੇ ਆ, ਵੇਖ। ਇਹ ਕੀ ਹੋ ਰਿਹਾ? ਤੁਸੀਂ ਕਦੋਂ ਭਿੱਜੀ ਜਾਂਦੇ ਮੀਂਹ 'ਚ?
ਮਜ਼ੇ ਆਉਂਦੇ। ਹਲਵਾਈ ਸਾਹਿਬ ਦਾ ਵਾਲੇ ਵੀ ਕੀ ਆ।
ਗੁਰੂ ਇੱਥੇ ਕਦੋਂ ਬੈਠਾ? ਇੱਧਰ ਆ ਜਾ।
ਰੋਟੀ ਖਾਣੀ ਹੈ।
ਰੋਟੀ ਖਾਣੀ ਹੈ?
ਰੋਟੀ ਪਾ ਦੇ ਅੰਦਰ ਜਾ ਕੇ। ਉੱਥੇ ਅੰਦਰ ਪਾਇਓ।
ਕਿੱਥੇ? ਆ ਜਾ, ਆ ਜਾ ਗੁਰੂ। ਲਓ ਜੀ ਪਿਆਰਿਓ, ਪੂੜੇ ਤਿਆਰ ਹੋ ਗਏ।
बस बटर जला के।
ਕੀ ਕਹਿਣਾ ਬਤ? ਧੂੰਆਂ ਪੈਂਦਾ ਅੱਖਾਂ 'ਚ?
हम्म।
ਸਮਰ ਕਾ ਰੋਈ ਜਾਂਦਾ?
ਉਹ ਤੂੰ ਆ ਗਈ ਜਾਂਦਾ।
ਧੂੰਆਂ ਹੈ ਹੀ ਬਹੁਤ ਯਾਰ। ਉਹ ਬੰਦ ਕਰਿਆ ਐਡਜਸਟਮੈਂਟ।
ਸੋ ਅੱਜ ਦਾ ਗਿਆਨ ਇਹ ਹੈ ਵੀ ਮਾਲ ਪੂੜੇ ਖਾਣੇ ਸੌਖੇ ਨਹੀਂਗੇ ਤੇ ਬਹੁਤ ਔਖੇ ਆ ਮਾਲ ਪੂੜੇ ਖਾਣੇ। ਧੂੰਆਂ ਪੈ ਰਿਹਾ ਅੱਖਾਂ ਦੇ ਵਿੱਚ।
ਪੱਤਾ ਨਹੀਂ ਹੈ।
ਨਹੀਂ।
ਵਾਹਿਗੁਰੂ।
ਆ ਇਧਰੋਂ
ਲਓ ਜੀ,
ਖੀਰ ਲਿਆਵਾਂ ਬਾਕੀ।
ਭੋਗ ਲਾਓ। ਹਾਂ, ਖੀਰ ਲਿਆ ਦੇ।
ਬੇਲ ਪੂੜਾ।
ਉਧਰ ਲੈ ਗਈ ਲੈ, ਚਲੋ ਵੀ ਗਈ ਉਹ ਤਾਂ।
ਬਾਬਾ ਲੈ।
ਮਾਲ ਪੂੜੇ ਬਣ ਕੇ ਤਿਆਰ ਹੈ ਬਿਲਕੁਲ, ਆਜੋ ਜੀ ਖਾਈਏ। ਗਰਮਾ ਗਰਮ ਖੀਰ ਹੈ ਤੇ ਨਾਲ ਮੂ- ਪੂੜੇ ਹੈ, ਸਰਬੱਤ ਵੀ, ਸਮਰ ਵੀ। ਚਲੋ ਵੀ ਛਕੋ।
ਖੀਰ ਲਾਈ।
ਅਸੀਂ ਤਾਂ ਸੁੱਕੇ ਤੁੰਨੀ ਜਾਂਦੇ ਆ।
ਬਹੁਤ ਸਵਾਦ ਹੈ, ਬਹੁਤ ਸਵਾਦ। ਸੋ ਹੁਣ ਦੋ ਮਿੰਟ ਰੁਕੋ, ਛਕਦੇ ਆਂ, ਫਿਰ ਕਰਦੇ ਆਂ ਗੱਲ। ਮੰਮੀ, ਬਹੁਤ ਸਵਾਦ ਬਣਿਆ।
ਤੁਹਾਡੇ ਹੱਥ ਦੀ ਚੀਜ਼ ਤਾਂ ਬਹੁਤ ਸਵਾਦ ਹੁੰਦੀ ਹੈ ਮੰਮੀ ਦੀ।
ਮੰਮੀ ਦੇ ਹੱਥ ਦੀ ਚੀਜ਼ ਬਹੁਤ ਸਵਾਦ ਹੁੰਦੀ ਹੈ।
ਇੰਨੇ ਸਵਾਦ ਦੇ ਕਹਿ ਨਹੀਂ ਸਕਦੇ।
ਕਹਿ ਨਹੀਂ ਸਕਦੇ, ਤੂੰ ਦੱਸ।
ਬਹੁਤ ਸਵਾਦ ਹੈਗੀ ਹੈ, ਮੰਮੀ ਨੂੰ ਕਹਿੰਦੇ ਅਸੀਂ ਰੋਜ਼ ਬਣਾ ਦਿਆ ਕਰਦਾ।
ਅੱਛਾ ਜੀ। ਮੰਮੀ, ਨਜ਼ਾਰਾ ਆ ਗਿਆ ਖਾ ਕੇ, ਆਨੰਦ ਆ ਗਿਆ, ਬਹੁਤ ਸਵਾਦ ਬਣੇ।
ਹਾਂ, ਵਧੀਆ ਬਣੇ, ਵਧੀਆ ਹੋਣੇ ਚਾਹੀਦੇ ਆ।
ਉਹ ਹੈ ਹੀ ਨਹੀਂ ਛਾਬੇ 'ਚ, ਵੇਖ ਲਓ ਕੁਛ ਖਾਲੀ ਪਿਆ ਹੈ।
ਹੈ ਕਿਉਂ ਨਹੀਂ ਆਵੇ ਪਿਆ।
ਮੈਂ ਖਾ ਗਿਆ ਨਾ ਸਾਰੇ ਫਿਰ, ਉਹ ਮੈਂ ਕਹਿ ਰਿਹਾ।
ਦੋ ਬਣਾਓ ਫਿਰ ਡੈਡੀ ਨੂੰ ਬਣਾ ਕੇ ਆਉਂਗੀ।
ਹਾਂ, ਵੇਖੋ ਹੁਣ ਆ ਗਿਆ।
ਅਸੀਂ ਰਕਸ਼ਾ ਬੰਧਨ ਆਉਂਦੀ ਸੀ ਨਾ, ਅਸੀਂ ਹੁਣ ਰੋਜ਼ਾਨਾ ਉਦੋਂ ਪੂੜੇ ਹੀ ਪਕਾਉਣੇ ਅਸੀਂ।
ਅੱਛਾ, ਡੇਲੀ?
ਡੇਲੀ।
ਰੋਜ਼ਾਨਾ ਹੀ?
ਰੋਜ਼ਾਨਾ ਨਹੀਂ, ਜਿੱਦਾਂ ਰਕਸ਼ਾ ਬੰਧਨ ਹੁੰਦੀ।
ਅੱਛਾ, ਜਿਹਦੇ ਰਕਸ਼ਾ ਬੰਧਨ ਹੁੰਦਾ, ਜਿਹਦੇ ਤਿਉਹਾਰ ਹੁੰਦਾ ਸੀ ਉਹਦੇ।
ਹਾਂ, ਰੱਖੜੀਆਂ ਦਾ ਕੁੜੀਆਂ ਆਉਂਦੀਆਂ ਰੱਖੜੀ ਬੰਨ੍ਹਣ।
ਠੀਕ ਹੈ।
ਐਤਕੀ ਬਣਾਵਾਂਗੇ।
ਹਾਂ, ਨਾਲੇ ਅਸੀਂ ਫਿੱਕੀ ਖੀਰ ਬਣਾਉਂਦੇ ਨਾਲ।
ਹੁਣ ਅੱਜ ਵੀ ਫਿੱਕੀ ਖੀਰ ਹੈ, ਬਹੁਤ ਨਜ਼ਾਰਾ ਆਇਆ।
ਅੱਗ ਤਾਂ ਬੁਝ ਗਈ ਫਿਰ ਫਿੱਕੀ ਖੀਰ।
ਅੱਗ।
ਰਿਵਿਊ ਦੇ, ਕੀ ਕਿਵੇਂ ਲੱਗੇ ਹੈ?
ਸਵਾਦ ਹੈ, ਸਵਾਦ ਹੈ,
ਬਹੁਤ ਸਵਾਦ। ਕੀ ਸਵਾਦ?
ਬਹੁਤ ਸਵਾਦ।
ਲਓ ਜੀ, ਹੁਣ ਆ ਗਈ ਡੈਡੀ ਦੀ ਵਾਰੀ।
ਲੋ ਜੀ, ਵੱਡੇ ਪੂੜੇ ਆ।
ਸੋ ਦੋਸਤੋ, ਮੀਂਹ ਦਾ ਕਰਕੇ ਅੱਜ ਪੂੜੇ ਬਣੇ, ਬੜਾ ਆਨੰਦ ਆਇਆ, ਬਹੁਤ ਸਵਾਦ। ਮੀਂਹ ਹਜੇ ਵੀ ਲਗਾਤਾਰ ਪੈ ਰਿਹਾ, ਰੁਕਣ ਦਾ ਨਾਮ ਨਹੀਂ ਲੈ ਰਿਹਾ। ਦੋਸਤੋ, ਗਲੀਆਂ ਦਾ ਬੁਰਾ ਹਾਲ ਹੋ ਗਿਆ ਪੂਰਾ, ਮੀਂਹ ਨਾਲ ਭਰੀਆਂ ਪਈਆਂ ਗਲੀਆਂ ਦੇਖੋ ਸਾਰੇ ਪਾਸੇ। ਸੋ ਦੋਸਤੋ, ਸ਼ਾਮਾਂ ਦਾ ਟਾਈਮ ਹੋ ਗਿਆ ਤੇ ਮੀਂਹ ਹਜੇ ਹਟਣ ਦਾ ਨਾਮ ਨਹੀਂ ਲੈ ਰਿਹਾ, ਝੜੀ ਲੱਗ ਚੁੱਕੀ ਹੈ। ਸੋ ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਕਿਵੇਂ ਲੱਗਿਆ ਅੱਜ ਦਾ Vlog, ਲਾਈਕ ਕਰਕੇ ਤੇ ਕਮੈਂਟ ਕਰਕੇ ਜਰੂਰ ਦੱਸਿਓ। ਨਵੇਂ ਹੋ ਵੀਡੀਓ ਤੇ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਹਾਂ ਕੱਲ ਫਿਰ ਨਵੇਂ Vlog ਵਿੱਚ। ਅੱਜ ਆਪਾਂ ਬਹੁਤ ਕੁਝ ਕੀਤਾ, ਬੜਾ ਆਨੰਦ ਲਿਆ ਤੇ ਵੀਡੀਓ ਨੂੰ ਲਾਈਕ ਕਰਿਓ ਜਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜਰੂਰ, ਤੇ ਮਿਲਦੇ ਹਾਂ ਕੱਲ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਮੀਂਹ ਦਾ ਕਰਕੇ ਪਕੌੜੇ ਪਕੌੜੇ ਵੀ ਨੇ।
ਕਰਕੇ ਤਾਂ ਦੇਖੋ ਇੱਕ ਵਾਰੀ।